ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਜੈਂਟਸ ਦਿਖਾਉਣੇ ਆ ਮੁੰਡਿਆਂ ਵਾਲੀਆਂ ਨਵੀਂ ਨਵੀਂ ਵੈਰਾਈਟੀਆਂ, ਹੁੱਡੀ ਤੇ ਕੋਰੀਅਨ ਮਾਲ ਸਾਰਾ, ਮਤਲਬ ਫਰੈਸ਼ ਵੈਰਾਈਟੀਆਂ। ਤੇ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਰਾਉਂਡ ਨੈਕ ਤੋਂ। ਚੈੱਕ ਕਰੋ, ਆ ਪੂਮਾ ਦਾ ਆਰਟੀਕਲ, ਬੈਕ ਫਰੰਟ ਬਣਿਆ ਹੋਇਆ ਜੀ। ਤੁਹਾਨੂੰ ਨਵੀਆਂ ਨਵੀਆਂ ਰੋਜ਼ ਦੀ ਰੋਜ਼ ਚੀਜ਼ਾਂ ਆਉਣਗੀਆਂ। ਇੱਧਰ ਵੇਖੋ, ਇੱਕ ਆਹ ਚੀਜ਼ ਦਿਖਾਓ ਜੀ। ਆ ਲਓ, ਕਰੋ ਚੈੱਕ। ਹੁਣ ਇਸ ਤੋਂ ਬਾਅਦ ਆ ਜੂਗੀ ਹੁੱਡੀ। ਹੁੱਡੀ ਚੈੱਕ ਕਰਿਓ, ਨਵਾਂ ਬੇਸ, ਅੰਦਰੋਂ ਬਾਹਰੋਂ ਫਿਲਿੰਗ ਚੈੱਕ ਕਰਿਓ ਇਹਦੀ। ਸਟੱਫ ਸਾਰੇ ਜੈਨੂਅਨ ਆਉਣਗੇ ਔਰ ਇਹਨਾਂ ਤੇ ਇਸ ਵੇਲੇ ਆਪਾਂ ਲੈਸ ਵੀ ਲਾਈ ਹੋਈ ਆ। ਤੇ ਇਹਦੇ ਦਿਖਾਉਣ ਦਾ ਪਹਿਲਾਂ ਵੀ ਤੁਹਾਨੂੰ ਦੱਸਿਆ, ਮਕਸਦ ਇਹ ਆ ਵੀ ਜਾਣਕਾਰੀ ਦੇਣਾ, ਜਿਹੜਾ ਵਿਜ਼ਿਟ ਕਰਨਾ ਚਾਹੁੰਦਾ ਵਿਜ਼ਿਟ ਕਰ ਸਕਦਾ। ਆਹ ਲਓ, ਕਲਰ ਕਲੈਕਸ਼ਨ ਸਾਰਿਆਂ 'ਚ ਮਿਲੂਗੀ, ਵੇਖੋ ਵੈਰਾਈਟੀਆਂ ਸਾਰੀਆਂ। ਇਹ ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਵੀ ਜਿਹੜਾ ਕੋਈ ਲਾਗੋਂ ਬੰਨੋਂ ਵੇਂਹਦਾ, ਉਹ ਆਪਾਂ ਨੂੰ ਸੰਪਰਕ ਕਰ ਸਕਦਾ। ਆਨਲਾਈਨ ਮੰਗਾਉਣੀ ਹੈ, ਆਰਡਰ ਤੇ ਵੀ ਭੇਜ ਦਾਂਗੇ, ਠੀਕ ਹੈ। ਹੁਣ ਆਹ ਦੇਖੋ, ਇਹ ਜਿਹੜੀਆਂ ਵੈਰਾਈਟੀਆਂ ਸਾਰੀਆਂ ਇਸ ਵੇਲੇ ਜੋ ਪੀਕ ਤੇ ਟ੍ਰੈਂਡ ਚੱਲਦਾ ਪਿਆ, ਤੁਹਾਨੂੰ ਉਹ ਦਿਖਾ ਰਿਹਾ। ਹੁਣ ਆਹ ਜਿੰਨੇ ਸਟੱਫ ਤੁਹਾਨੂੰ ਦਿਖਾਏ ਆ, ਇਹ ਹੁੰਦੀ ਪ੍ਰੀਮੀਅਮ ਕੁਆਲਿਟੀ, ਜਿਹਨੂੰ ਆਪਾਂ ਫਸਟ ਕਾਪੀ ਟਾਈਪ ਕਹਿ ਦਿੰਦੇ ਆ, ਪਰ ਇਹ 'ਤੇ ਬੁਰ ਨਹੀਂ ਆਊਗੀ। ਹੁਣ ਤੁਹਾਨੂੰ ਦਿਖਾਉਣਾ ਇੱਕ ਇਦਾਂ ਦੇ ਆਰਟੀਕਲ ਕੋਰੀਅਨ ਦੇ ਵਿੱਚ। ਆਹ ਚੈੱਕ ਕਰਿਓ, ਆਰਟੀਕਲ ਚੈੱਕ ਕਰਿਓ, ਬਿਲਕੁਲ ਫਰੈਸ਼ ਵੈਰਾਈਟੀਆਂ। ਇਹ ਆਈਟਮਾਂ ਚੱਲਦੀਆਂ ਪਈਆਂ, ਜਿੱਦਾਂ ਗਾਣਿਆਂ ਗੁਣਿਆਂ ਸਿੰਗਰਾਂ ਸੁੰਗਰਾਂ ਨੇ ਪਾਈਆਂ ਹੁੰਦੀਆਂ। ਇੱਧਰ ਦੇਖੋ ਅੰਦਰੋਂ ਫਿਨਿਸ਼ਿੰਗ, ਤੇ ਫਿਨਿਸ਼ਿੰਗ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਗਿਆ। ਆਰਡਰ ਦਾ ਮਾਲ ਹੈ, ਫਸਟ ਪੀਸ ਅੱਜ ਕਲੈਕਸ਼ਨ ਆਈ ਸੀ। ਮੈਂ ਸੋਚਿਆ ਬੱਚਿਆਂ ਦੇ ਤੁਹਾਨੂੰ ਪਹਿਲਾਂ ਬਹੁਤ ਵਾਰੀ ਦਿਖਾਤੇ ਆ ਕੱਪੜੇ, ਅੱਜ ਤੁਹਾਨੂੰ ਜੈਂਟਸ ਦਿਖਾਈਏ ਮੁੰਡਿਆਂ ਵਾਲੇ। ਤੇ ਮੁੰਡਿਆਂ ਦਾ ਐਡੀ ਸੋਹਣੀ ਕਲੈਕਸ਼ਨ ਆਪਣੇ ਕੋਲ ਹੁੰਦੀ ਆ। ਇੱਧਰ ਦੇਖੋ, ਕੁਆਲਿਟੀਆਂ ਚੈੱਕ ਕਰਾ ਮਾੜੀਆਂ ਮਾੜੀਆਂ ਇੱਕ ਵਾਰੀ, ਠੀਕ ਹੈ। ਇੱਕ ਹੁਣ ਆਹ ਚੀਜ਼ ਚੈੱਕ ਕਰੋ, ਗਰੰਟੀ ਆ ਹਰ ਇੱਕ ਚੀਜ਼ ਦੀ, ਬੋਰਾ ਜੇ ਸਾਰੀਆਂ ਚੀਜ਼ਾਂ ਦੀ ਗਰੰਟੀ। ਇਸ ਕਰਕੇ ਨਹੀਂ ਹੈ ਵੀ ਸਾਨੂੰ ਕੋਈ ਲਾਲਚ ਵੇਚਣ ਦਾ। ਇੱਧਰ ਦੇਖੋ, ਬਸ ਇਹ ਆ ਕਿ ਭੈਣਾਂ ਭਰਾਵਾਂ ਨੂੰ ਚੀਜ਼ ਤੋਂ ਜਾਣੂ ਕਰਾਇਆ ਜਾਵੇ ਵੀ ਆਹ ਚੀਜ਼ਾਂ ਚੱਲਣ ਡੀਆਂ, ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਜੇ, ਸਾਡੇ ਤੋਂ ਲੈਣੀ ਸਾਡੇ ਤੋਂ। ਇੱਧਰ ਵੇਖੋ, ਚੀਜ਼ ਕਰੋ ਚੈੱਕ। ਮੈਂ ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਨਾਲ ਵਾਅਦਾ ਹੋਇਆ ਕਿ ਹਰ ਰੋਜ਼ ਇੱਕ ਆ ਲਓ, ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਨਵੀਂ ਤੋਂ ਨਵੀਂ ਵੈਰਾਈਟੀ ਆਊਗੀ, ਸਾਰੀ ਟੌਪ ਬ੍ਰਾਂਡ ਚੀਜ਼ ਆ। ਆ ਲਓ, ਆਹ ਚੈੱਕ ਕਰਿਓ, ਵੇਖੋ ਵੈਰਾਈਟੀਆਂ, ਕਿੰਨੇ ਆਰਟੀਕਲ ਤੁਹਾਨੂੰ ਇੱਕ ਚੀਜ਼ ਦੇ ਵਿੱਚ ਮਿਲ ਗਏ। ਇੱਧਰ ਵੇਖੋ ਪ੍ਰਤਾਪ, ਦਿਖਾ ਵੀ ਇਹ ਚੀਜ਼ ਦਿਖਾ। ਇੱਧਰ ਵੇਖੋ, ਆਹ ਦੇਖੋ, ਸਟੱਫ ਇੰਨਾ ਜ਼ਿਆਦਾ ਹੈਵੀ ਆ ਕਿ ਬਾਹਲੇ ਕੱਪੜੇ ਪਾਉਣ ਦੀ ਲੋੜ ਨਹੀਂ। ਹੁਣ ਇੱਧਰ ਵੇਖੋ, ਸਾਰੀ ਸਟੋਰ ਵਾਲੀ ਕਲੈਕਸ਼ਨ ਆ। ਇੱਧਰ ਵੇਖੋ, ਇੱਥੇ ਦਿਖਾ, ਕੋਚ ਦਾ ਆਰਟੀਕਲ ਆ। ਆਹ ਦੇਖੋ, ਬਹੁਤ ਜ਼ਿਆਦਾ ਜੈਨੂਇਨ ਆਈਟਮ ਆ। ਸੋ ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਇੱਦਾਂ ਚੱਲਦੇ ਜੀ, ਇੱਕ ਇੱਧਰ ਮਾਰਦੇ। ਆ ਲਓ, ਇਹਦੇ ਆਪਾਂ ਵੱਖਰਾ ਬਲੌਗ ਵੀ ਪਾਵਾਂਗੇ। ਇਹ ਆਇਆ ਆਪਣੇ ਕੋਲ tracksuit ਥ੍ਰੀ ਥ੍ਰੈਡ ਦੇ ਵਿੱਚ। ਜਿੱਦਾਂ ਅੱਜ ਕੱਲ੍ਹ ਵੀਰ ਭਰਾ tracksuit ਪਾਉਣ ਦੇ ਬਹੁਤ ਸ਼ੌਕੀਨ ਹੈ। ਤੇ ਕੁਆਲਿਟੀ ਚੈੱਕ ਕਰਿਓ, ਰੇਂਜ ਵੀ ਨਾਰਮਲ, ਬੋਰਾ ਜੇ ਗਰੰਟੀ ਹੈ। ਤੇ ਤੁਸੀਂ ਜਿੱਥੋਂ ਮਰਜ਼ੀ ਲਓ, ਵਾਰ-ਵਾਰ ਤੁਹਾਨੂੰ ਕਹਿੰਦੇ ਬਸ vlog ਵੇਖ ਕੇ ਪਿਆਰ ਦਿਓ ਤੇ ਸ਼ੇਅਰ ਕਰੋ ਆਪਣੇ ਭੈਣਾਂ ਭਰਾਵਾਂ ਨੂੰ ਕਿ ਤੁਹਾਨੂੰ ਜਾਣਕਾਰੀ ਨਵੀਂ ਨਵੀਂ ਰੋਜ਼ ਦੀ ਰੋਜ਼ ਜਿਵੇਂ ਆਪਾਂ ਦੇ ਰਹੇ ਹਾਂ ਤੇ ਦਿੰਦੇ ਰਵਾਂਗੇ। ਹਰ ਰੋਜ਼ ਇੱਕ ਨਵਾਂ ਵਿਸ਼ਾ, ਨਵੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਫਿਰ ਇਸ ਤੋਂ ਬਾਅਦ ਇੱਕ ਆਰਟੀਕਲ ਮੈਂ ਤੁਹਾਨੂੰ ਹੋਰ ਦਿਖਾ ਦਿੰਦਾ ਇਸੇ ਤਰ੍ਹਾਂ ਦੇ। ਹੁਣ ਆਹ ਇੱਕ tracksuit ਆਉਂਦਾ ਆਪਣੇ ਕੋਲ ਕੋਰੀਅਨ, ਭਾਵੇਂ ਕਹਿੰਦੇ ਨਾ ਥਾਪੀ ਨਾਲ ਕੁੱਟ ਕੁੱਟ ਹੰਢਾ ਲਿਓ, ਖਰਾਬ ਹੋ ਜੇ ਤੇ ਮੇਰੇ ਕੋਲ ਸੁੱਟ ਜਾਓ ਇੱਥੇ। ਵੇਖੋ ਚੀਜ਼, ਮੈਂ ਇਕੱਲਾ ਪਾ ਕੇ ਤੇਰੇ ਕੋਲ ਹਵਾ ਨਹੀਂ ਕ੍ਰਾਸ ਹੋਊਗੀ, ਅੰਦਰੋਂ ਵੀ ਬਹੁਤ ਸੋਹਣੀ ਫਿਨਿਸ਼ਿੰਗ ਆ, ਠੀਕ ਹੈ। ਇੱਕ ਵਾਰੀ ਨਾ ਪ੍ਰਤਾਪ ਇਦਾਂ ਸਾਰਿਆਂ ਤੇ ਨਿਗਾਹ ਬਾਹਰ ਕਰਾ ਦੇ, ਆਹ ਲਓ ਅੰਦਰੋਂ ਬਾਹਰੋਂ ਚੈੱਕ ਕਰੋ, ਸਾਰਿਆਂ ਤੇ ਨਿਗਾਹ ਕਰਵਾ ਦੇ। ਆਹ ਦੇਖੋ, ਆਹ ਲਓ ਸਾਰਿਆਂ ਤੇ ਮਰਾ ਦੇ, ਕੈਮਰਾ ਮਾਰ ਕੇ ਦਿਖਾ ਦੇ ਸਾਰੇ ਭੈਣ ਭਰਾਵਾਂ ਨੂੰ ਵੀ ਚੀਜ਼ਾਂ ਕਿਵੇਂ ਦੀਆਂ ਆਪਣੇ ਕੋਲ, ਠੀਕ ਹੈ। ਸੁਪਰ ਫਾਈਨ ਆਈਟਮਾਂ। ਸੋ vlog ਸ਼ੇਅਰ ਕਰਿਆ ਕਰੋ। ਇਹ ਇਸ vlog ਤੋਂ ਬਾਅਦ ਤੁਹਾਨੂੰ ਮੁੰਡਿਆਂ ਵਾਲੇ ਦੋ ਦੋ ਤਿੰਨ vlog ਪਾਵਾਂ, ਕਿਉਂਕਿ ਇੱਕ ਦੇ ਵਿੱਚ ਤਾਂ ਸੂਤ ਤਰ ਹੀ ਨਹੀਂ ਹੋਣਾ ਜਿੰਨੀ ਵੈਰਾਈਟੀ ਹੈ ਆਪਣੇ ਕੋਲ, ਤੇ ਸਾਰਾ ਤੁਹਾਨੂੰ ਨਵੀਂ ਨਵੀਂ ਰੋਜ਼ ਦੀ ਰੋਜ਼ ਵੈਰਾਈਟੀ ਆਊਗੀ। ਸੋ ਧੰਨਵਾਦ ਸਾਰਿਆਂ ਦਾ ਜਿਹੜੇ ਇੱਥੋਂ ਤੱਕ ਵੀਡੀਓ ਵੇਖ ਕੇ ਗਏ, ਤੇ ਭੈਣਾਂ ਭਰਾਵਾਂ ਨੂੰ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਲਾਈਕ ਕਰਕੇ ਜਾਇਆ ਕਰੋ, ਤੁਸੀਂ ਵੇਖ ਕੇ ਉੱਦਾਂ ਚੱਲ ਜਾਂਦੇ ਜੇ। ਸੋ ਲਾਈਕ ਕਰੋਗੇ ਤੇ YouTube ਤੁਹਾਡੇ ਜਿਹੜੇ vlog ਤੁਸੀਂ ਦੇਖੇ ਹੋਰ ਲੋਕਾਂ ਨੂੰ ਵੀ ਆਪੇ ਦਿਖਾਊਗਾ, ਠੀਕ ਹੈ ਜੀ। ਸੋ ਧੰਨਵਾਦ। ਹਾਂਜੀ, ਆ ਜਾਓ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਲੋਅਰ ਥ੍ਰੀ ਥ੍ਰੈਡ ਬੇਸ ਜਿਹੜਾ ਆ ਜਾਏਗਾ ਚੱਲਣ ਡਿਆ, ਜਿੱਥੇ ਬੁਰ ਨਹੀਂ ਆਉਣੀ। ਆਹ ਚੈੱਕ ਕਰੋ ਚੀਜ਼ਾਂ ਚੱਲਣ ਡੀਆਂ। ਫਸਟ ਨੰਬਰ ਬ੍ਰਾਂਡ ਤੁਸੀਂ ਚੈੱਕ ਕਰ ਲਿਓ, ਨਾਮ ਨਹੀਂ ਇੱਦਾਂ ਲੈ ਸਕਦੇ, ਇੱਧਰ ਚੈੱਕ ਕਰਿਓ। ਆਹ ਵੇਖੋ ਲਓ ਕੁਆਲਿਟੀਆਂ, ਇਹ ਸਾਰਾ ਥ੍ਰੀ ਥ੍ਰੈਡ ਬੇਸ ਆ, ਤੇ ਵੇਚਣ ਨੂੰ ਤੇ ਬਥੇਰਾ ਕੁਛ ਨਕਲੀ ਵੀ ਦੋ ਥ੍ਰੈਡ ਨੂੰ ਵੀ ਕਹੀ ਜਾਂਦੇ ਆ ਥ੍ਰੀ ਥ੍ਰੈਡ ਬੇਸ ਆ, ਜਿਹੜਾ ਪੰਜ ਛੇ ਸੌ ਦਾ ਆ ਜਾਂਦਾ, ਚਾਰ ਸੌ ਦਾ ਵੀ ਆ, ਉਹਨੂੰ ਵੀ ਇੱਥੇ ਵੀਡੀਓ 'ਚ ਕਹੀ ਜਾਂਦੇ, ਪਰ ਸਾਡੇ ਕੋਲ ਡੁਪਲੀਕੇਸੀ ਦਾ ਕੰਮ ਕੋਈ ਨਹੀਂ। ਇੱਧਰ ਦੇਖੋ ਹੁਣ ਪੈਰਾਸ਼ੂਟ ਸਟੱਫ ਜਿਹਨੂੰ ਕਹਿੰਦੇ ਅੱਜ ਕੱਲ੍ਹ, ਹਵਾ ਕ੍ਰੋਸ ਹੋ ਜੇ ਤੇ ਲੋਅਰ ਸਾਡਾ। ਇੱਧਰ ਦੇਖੋ ਲੁੱਕ ਵਾਈਜ਼ ਕਿੱਡਾ ਘੈਂਟ, ਲੁੱਕ ਏਡੀ ਜ਼ਬਰਦਸਤ ਆ ਵੀ ਜਿਹੜਾ ਰਹਿ ਰੱਬ ਦਾ ਨਾਂ। ਇੱਧਰ ਵੇਖੋ ਸਾਈਡ ਪਾਕਟ ਦੇ ਵਿੱਚ ਬ੍ਰਾਂਡ ਤੁਸੀਂ ਆਪੇ ਚੈੱਕ ਕਰ ਲਿਓ, ਉੱਪਰ ਲੱਗੇ ਹੋਏ ਜੇ। ਇੱਧਰ ਵੇਖੋ ਚੀਜ਼ਾਂ, ਬੈਕ ਪਲੱਸ ਫਰੰਟ ਵਿਖਾਓ ਜੀ, ਵੇਖੋ ਚੀਜ਼ਾਂ, ਠੀਕ ਹੈ ਜੀ। ਤੇ ਤੁਹਾਡੇ ਅੱਗੇ ਸਨਮੁਖ ਕਰ ਦਿੰਦੇ ਆਪਾਂ। ਆਹ ਲਓ ਇਹ ਚੀਜ਼ ਵੇਖੋ, ਲੋਅਰ ਸੁਪਰ ਚੀਜ਼ਾਂ, ਠੀਕ ਹੈ ਜੀ। ਆਹ ਲਓ ਹੁਣ ਅੱਗੇ ਆ ਜੂਗੀ ਸਾਰੀ ਆਹ ਵਾਲੀ ਟਾਊਨ। ਆਹ ਟਾਊਨ ਅੱਜ ਕੱਲ੍ਹ ਬਹੁਤ ਚੱਲਣ ਡਈ। ਮੇਰੀ ਬੇਨਤੀ ਸਾਰੇ ਭੈਣ ਭਰਾਵਾਂ ਨੂੰ ਵੀ ਤੁਸੀਂ ਇੱਕ ਵਾਰੀ ਜੇ ਲਾਗੋ ਬੰਨੇ ਤੇ ਵਿਜ਼ਿਟ ਜ਼ਰੂਰ ਕਰਿਓ, ਨਾਲ ਦੱਸ ਦਿਓ ਵੀ ਅਸੀਂ ਵੀਡੀਓ ਵੇਖੀ ਸੀ, ਤੁਹਾਡਾ ਮਾਨ ਤਾਨ ਸਪੈਸ਼ਲ ਹੋਊਗਾ। ਤੇ ਕੁਆਲਿਟੀਆਂ ਜਿੰਨੀ ਤੁਹਾਨੂੰ ਵੈਰਾਈਟੀ ਦਿਖਾਉਂਦੇ ਹਾਂ, ਜਿਹੜਾ ਕਸਟਮਰ ਵਿਜ਼ਿਟ ਕਰੂਗਾ ਆਹ ਚੀਜ਼ਾਂ ਸਾਨੂੰ ਕੋਲ ਲੈ ਕੇ ਜਾਊਗਾ, ਇਹ ਗਰੰਟੀ ਤੇ ਆ ਬੋਰਾ ਜੇ ਇਹਦੀ ਵਾਪਸੀ, ਕਿਉਂਕਿ ਥ੍ਰੀ ਥ੍ਰੈਡ ਜਿਹੜਾ ਕੱਪੜਾ ਅਸਲ ਉੱਤੇ ਬੋਰਾ ਨਹੀਂ ਆਉਂਦੀ ਜੀ। ਇਹ ਬਿਲਕੁਲ ਦੁਕਾਨਦਾਰ ਭਾਵੇਂ ਝੂਠ ਮਾਰੀ ਜਾਣ ਲੋਕੀ ਵੀ ਪਾ ਕੇ ਸੌਂ ਗਿਆ ਬੋਰਾ ਗਈ ਤਾਂ ਆ ਗਈ, ਜਿੱਥੇ ਨਹੀਂ ਆਉਣੀ ਤੇ ਪਾ ਕੇ ਸੁੱਤਿਆਂ ਵੀ ਨਹੀਂ ਆਉਣੀ, ਠੀਕ ਹੈ ਜੀ। ਆਹ ਚੈੱਕ ਕਰੋ, ਸਿਰੇ ਦੀ ਆਈਟਮ ਬਣੀ ਜੇ, ਸੁਪਰ ਚੀਜ਼ਾਂ। ਸੋ ਇਹ ਵੀਡੀਓ ਕਿੱਦਾਂ ਦੀ ਲੱਗੀ ਸਾਰੇ ਕਮੈਂਟ 'ਚ ਜ਼ਰੂਰ ਦੱਸਿਆ ਕਰੋ, ਲਾਈਕ ਲੂਈਕ ਕਰਕੇ ਜਾਇਆ ਕਰੋ। ਧੰਨਵਾਦ ਸਾਰਿਆਂ ਜਿੱਥੋਂ ਦਾ ਜਿਨ੍ਹਾਂ ਨੇ ਇੱਥੋਂ ਤੱਕ ਵੀਡੀਓ ਵੇਖੀ, ਸੋ ਸ਼ੁਕਰੀਆ ਜੀ।